ਇੱਕ ਇੰਡੀਆ ਲੈਵਲ ਤੇ ਵੀ ਤੁਹਾਡਾ ਸਟੂਡੈਂਟ ਆ ਜਿਹੜਾ ਇੱਥੋਂ ਟ੍ਰੇਨਿੰਗ ਲੈ ਕੇ ਗਿਆ ਤੇ
ਉਹ ਕੋਲਕਾਤਾ ਵਿੱਚ ਨੈਸ਼ਨਲ ਗੇਮ ਖੇਡ ਕੇ ਆਇਆ।
ਤੇ ਅੱਜ ਕੱਲ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਆਪਣਾ ਨਸ਼ਿਆਂ ਤੋਂ ਬਚਣ ਜਾਂ ਕਿ
ਇਹੀ ਕਹਿਣਾ ਭਰਾਵੋ, ਬਚੋ ਇਹ ਚੀਜ਼ਾਂ ਤੋਂ, ਜ਼ਿੰਦਗੀ ਵਾਰ-ਵਾਰ ਨਹੀਂ ਆਉਂਦੀ, ਇਹਨਾਂ ਨਸ਼ਿਆਂ ਨੂੰ ਛੱਡੋ।
ਜਿੰਮਾਂ ਵਾਲਿਆਂ ਤੇ ਬਲੇਮ ਲੱਗ ਰਿਹਾ ਵੀ ਸਟੀਰੋਇਡ ਦੀ ਜ਼ਿਆਦਾ ਵਰਤੋਂ ਕਰਦੇ ਆ, ਜਿਹਦੇ ਨਾਲ ਅਟੈਕ ਹੋਣ ਦੇ ਜਿਹੜੇ ਚਾਂਸ ਆ ਜ਼ਿਆਦਾ ਹੁੰਦੇ ਆ ਜੀ।
ਉਹ ਵਰਲਡ ਲੈਵਲ ਦੀ ਗੱਲ ਆ। ਜਦੋਂ ਸਟੀਰੋਇਡ ਤੋਂ ਬਿਨਾ ਕੰਪੀਟੀਸ਼ਨ ਹੀ ਨਹੀਂ ਖੇਡਿਆ ਜਾਂਦਾ। ਜਿੰਮ ਚ ਆਉਂਦੇ ਆ ਬਾਈ, ਐਂ ਕਰਕੇ ਮੇਰਾ ਐਡਾ ਡੌਲਾ ਹੋਣਾ ਚਾਹੀਦਾ, ਮੈਂ ਬਸ ਇੱਕ ਮਹੀਨੇ 'ਚ ਤਾਂ ਬੱਚੇ ਨੂੰ ਐਂ ਪਤਾ ਲੱਗਦਾ ਵੀ ਮੈਂ ਡੰਬਲ ਦੇ ਹੱਥ ਕਿਵੇਂ ਪਾਵਾਂ, ਰੋਡ ਕਿਵੇਂ ਫੜਾਂ, ਮਸ਼ੀਨ ਦੀ ਕਿਵੇਂ ਐਕਸਰਸਾਈਜ਼ ਕਰਾਂ। ਜਦੋਂ ਜ਼ੋਰ ਮਾਰਦਾ ਅਟੈਕ ਆ ਜਾਂਦਾ। ਜਿਵੇਂ ਪ੍ਰੋਟੀਨ ਆ ਜਾਂਦੇ ਆ, ਪ੍ਰੋਟੀਨ ਬੱਚੇ ਨੂੰ ਠੀਕ ਆ, ਵਧੀਆ ਕੰਪਨੀ ਦਾ ਲੈਣਾ ਚਾਹੀਦਾ। ਜਿੰਮ ਦੀ ਗੱਲ ਇਹ ਹੁੰਦੀ ਹੈ, ਜਿਹੜਾ ਆਪਣਾ ਲੈਣਾ 2-2 ਘੰਟਿਆਂ ਬਾਅਦ ਖਾਣਾ ਪੈਂਦਾ ਵੀਰੇ।
ਇੱਕ ਬੰਟੀ ਹਿੰਮਤਪੁਰੇ ਦਾ ਗੀਤ ਤੁਸੀਂ ਗੁਣਗੁਣਾਉਂਦੇ ਰਹਿੰਦੇ ਹੋ ਜਿਮ ਦੇ ਵਿੱਚ।
ਹਾਂ, ਮੇਰਾ ਵੱਡਾ ਵੀਰ ਬੰਟੀ ਰਿਸਪੈਕਟਡ ਵੀਰ ਆ ਤੇ ਉਹਨਾਂ ਦਾ ਆਇਆ ਸੀ ਐਲਬਮ ਬਾਈ ਖੰਜਰ, ਮਾਸ਼ਾਲੀ ਜੀ ਨੇ ਉਹਨਾਂ। ਹਿੰਮਤਪੁਰੇ ਦੇ ਮੁੰਡੇ ਖੇਡਣੋਂ ਹਟਾ ਦੀਂ ਨਾ, ਹੱਥ ਜੋੜੇ ਬੰਟੀ ਕੋਈ ਕਸੂਤਾ ਰੋਗ ਲਾ ਦੀਂ ਨਾ।